ਜਦੋਂ ਪਹਿਲੀ ਉਦਾਸੀ ਸ਼ੁਰੂ ਕੀਤੀ ਗੁਰੂ ਨਾਨਕ ਪਾਤਸ਼ਾਹ ਨੇ, ਉੱਥੇ ਦਾ ਇੱਕ ਸੇਠ ਸੀ ਬਹੁਤ ਵੱਡਾ, ਦੁਨੀ ਚੰਦ। ਉਹਨੇ ਆਪਣੇ ਪਿਤਾ ਦੀ ਬਰਸੀ ਮਨਾਈ, ਸਾਰੇ ਇਲਾਕੇ ਨੂੰ ਉਹਨੇ ਇਕੱਠਿਆਂ ਕਰ ਲਿਆ, ਸਭ ਨੂੰ ਇਕੱਠਿਆਂ ਕਰ ਲਿਆ। ਮੇਰੇ ਪਿਤਾ ਦੀ ਬਰਸੀ ਹੈ ਜੀ, ਸਭ ਨੂੰ ਬ੍ਰਹਮ ਭੋਜ ਕੀਤਾ ਜਾਏਗਾ, ਸਾਰੇ ਜਣੇ ਪਹੁੰਚਣ। ਵੱਡੇ ਬੰਦੇ ਦਾ ਪ੍ਰੋਗਰਾਮ ਹੈ, ਵੱਡੇ ਬੰਦੇ ਦਾ ਸਮਾਗਮ ਹੋਵੇ ਫਿਰ ਸਾਰੇ ਪਹੁੰਚਦੇ ਆ। ਗਰੀਬ ਬੰਦਾ ਉਹਦਾ ਟੱਬਰ ਵੀ ਉੱਜੜ ਜੇ ਨਾ, ਉਹਦੇ ਕੋਲ ਕੋਈ ਨਹੀਂ ਜਾਂਦਾ। ਅਮੀਰ ਬੰਦੇ ਦਾ ਕੁੱਤਾ ਵੀ ਮਰ ਜੇ, ਉਹਦਾ ਅਫਸੋਸ ਕਰਨ ਵਾਸਤੇ ਦੁਨੀਆ ਜਾਂਦੀ ਹੈ। ਵੱਡਾ ਬੰਦਾ ਭਾਈ ਦੁਨੀ ਚੰਦ ਸੇਠ ਹੈ, ਸਾਰੇ ਉਹਦੇ ਘਰ ਵੱਲ ਨੂੰ ਜਾ ਰਹੇ ਹੈ। ਗੁਰੂ ਨਾਨਕ ਸਾਹਿਬ ਵੀ ਤੇ ਨਾਲ ਮਰਦਾਨਾ ਉਹ ਵੀ ਉਸ ਬ੍ਰਹਮ ਭੋਜ ਦੇ ਵਿੱਚ ਸ਼ਾਮਲ ਹੋ ਗਏ। ਉਦੋਂ ਉਹਦੇ ਘਰ ਦੇ ਉੱਤੇ ਸੱਤ ਝੰਡੇ ਵੱਡੇ ਵੱਡੇ ਝੂਲਦੇ ਸੀ। ਉਦੋਂ ਇੱਕ ਝੰਡਾ ਇੱਕ ਲੱਖ ਦਾ ਲੱਖਾ ਇੱਕ ਸੀ, ਵੀ ਜਿਹਦੇ ਕੋਲ ਇੱਕ ਝੰਡਾ ਹੈ ਉਹ ਇੱਕ ਲੱਖ ਦਾ ਮਾਲਕ ਹੈ। ਜਿਵੇਂ ਅੱਜ ਤੱਕ ਵੀ ਉਹ ਇੱਕ ਕਹਾਵਤ ਪ੍ਰਚਲਿਤ ਹੈ ਵੀ ਤੇਰੇ ਕਿੰਨੇ ਕੁ ਝੰਡੇ ਝੂਲਦੇ। ਕਹਿੰਦੇ ਆ ਨਾ ਆਪਾਂ ਕਿਸੇ ਨੂੰ ਵੀ ਤੂੰ ਬੜਾ ਹੰਕਾਰ ਕਰਦਾ ਜਾਂ ਕੋਈ ਵੀ ਗੱਲ ਆ, ਜਾਂ ਕਈ ਵਾਰੀ ਆਪਣਾ ਬਾਪੂ ਵੀ ਆਪਣੇ ਪੁੱਤ ਨੂੰ ਮਿਹਣਾ ਮਾਰ ਦਿੰਦਾ ਸਮਝਾਉਣ ਵਾਸਤੇ ਵੀ ਤੂੰ ਜ਼ਿਆਦਾ ਖਰਚੇ ਕਰਦਾ ਫਿਰਦਾ, ਤੇਰੇ ਕਿੰਨੇ ਕੁ ਝੰਡੇ ਝੂਲਦੇ, ਮਤਲਬ ਤੇਰੇ ਕੋਲ ਕਿੰਨੀ ਕਮਾਇਆ। ਦੁਨੀ ਚੰਦ ਦੇ ਘਰ ਦੇ ਉੱਤੇ ਸੱਤ ਝੰਡੇ ਝੂਲਦੇ ਸੀ। ਉਸ ਸਮੇਂ ਇੱਕ ਰੁਪਏ ਦੀ ਸਮਝ ਲਓ ਵੀ ਇੱਕ ਕਨਾਲ ਜ਼ਮੀਨ ਖਰੀਦੀ ਜਾ ਸਕਦੀ ਸੀ, ਇੱਕ ਰੁਪਈਏ ਦੀ ਇੰਨੀ ਕੀਮਤ ਸੀ। ਤੇ ਸੱਤ ਲੱਖ ਦੀ ਦੇਖੋ ਤੁਸੀਂ ਫਿਰ ਕਿੰਨੀ ਕੁ ਮਾਇਆ ਖਰੀਦ ਸਕਦਾ ਸੀ ਬੰਦਾ ਉਹ। ਤੇ ਜਦੋਂ ਗੁਰੂ ਨਾਨਕ ਸਾਹਿਬ ਉਹਦਾ ਬ੍ਰਹਮ ਭੋਜ ਕਰਨ ਲੱਗੇ ਤੇ ਉਹ ਮਹਾਰਾਜ ਬੜੇ ਖੁਸ਼ ਹੋਏ, ਕਹਿੰਦੇ ਭਾਈ ਤਾਂ ਬੜੇ ਸੇਵਾ ਕੀਤੀ ਪਿਆਰ ਦੇ ਨਾਲ, ਤੇਰਾ ਬਹੁਤ ਧੰਨਵਾਦ ਬਈ ਤੇਰੇ ਨਾਲ ਸਾਡਾ ਪਿਆਰ ਬੜਾ ਹੈ, ਅਸੀਂ ਤਾਂ ਹੀ ਤੇਰੇ ਘਰ ਪ੍ਰਸ਼ਾਦਾ ਛਕਣ ਆਏ ਹਾਂ, ਅਸੀਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਕਹਿੰਦਾ ਜੀ ਦੱਸੋ। ਕਹਿੰਦੇ ਸਾਡੇ ਕੋਲ ਇੱਕ ਨਿਸ਼ਾਨੀ ਹੈ, ਉਹ ਸਾਂਭ ਕੇ ਰੱਖ ਲੈ, ਅਸੀਂ ਤੈਨੂੰ ਨਿਸ਼ਾਨੀ ਦੇ ਕੇ ਜਾ ਰਹੇ ਹਾਂ। ਜਦੋਂ ਇਸ ਸੰਸਾਰ ਦੇ ਵਿੱਚੋਂ ਤੂੰ ਵੀ ਚੱਲ ਜਾਣਾ, ਮੈਂ ਵੀ ਚਲੇ ਜਾਣਾ, ਅਗਲੇ ਜਨਮ ਦੇ ਵਿੱਚ ਆਪਾਂ ਇਕੱਠੇ ਹੋਵਾਂਗੇ, ਉਹ ਵਸਤੂ ਤੂੰ ਮੈਨੂੰ ਮੇਰੀ ਵਾਪਸ ਕਰ ਦੇ। ਕਹਿੰਦਾ ਜੀ ਕੀ ਹੈ? ਉਹ ਨਿੱਕੀ ਜਿਹੀ ਸੂਈ ਦੇ ਦਿੱਤੀ।
ਉਹ ਸੂਈ ਲੈ ਕੇ ਆਪਣੇ ਘਰ ਸਾਂਭਣ ਲੱਗਿਆ। ਉਹਦੀ ਘਰ ਵਾਲੀ ਬੜੀ ਸਿਆਣੀ ਸੀ ਦੁਨੀ ਚੰਦ ਦੀ। ਕਹਿੰਦੀ ਜੀ ਕੀ ਕਿਹਾ ਗੁਰੂ ਸਾਹਿਬ ਨੇ? ਕਹਿੰਦਾ ਅਗਲੇ ਜਨਮ ਦੇ ਵਿੱਚ ਤੇਤੋਂ ਇਹ ਸੂਈ ਲਵਾਂਗੇ। ਉਹ ਕਹਿੰਦੀ ਜੀ ਤੁਹਾਨੂੰ ਕੁਝ ਮਹਾਰਾਜ ਨੇ ਪਰਖ ਪਾਈ ਆ ਤੁਹਾਡੇ ਤੇ ਕੋਈ, ਇਸ ਜਾਮੇ ਤਾਂ ਕੁਛ ਨਹੀਂ ਜਾਣਾ, ਇਹ ਤੇ ਸੂਈ ਕਿੱਥੇ ਚਲ ਜਾਣੀ ਆ, ਅੱਗੇ ਤਾਂ ਕੁਛ ਵੀ ਨਹੀਂ ਜਾਣਾ। ਉਹਨੂੰ ਸਮਝ ਆ ਗਈ, ਉਹ ਵਾਪਸ ਗੁਰੂ ਨਾਨਕ ਸਾਹਿਬ ਦੇ ਕੋਲ ਆ ਗਿਆ। ਕਹਿੰਦਾ ਮਹਾਰਾਜ ਸੂਈ ਤਾਂ ਅੱਗੇ ਜਾਣੀ ਨਹੀਂ ਹੈਗੀ। ਤੇ ਸਤਿਗੁਰ ਕਹਿੰਦੇ ਤੇਰੇ ਘਰ ਦੇ ਉੱਤੇ ਝੰਡੇ ਲੱਗੇ ਹੋਏ ਆ। ਕਹਿੰਦੇ ਹਾਂਜੀ। ਕਹਿੰਦੇ ਝੰਡਿਆਂ ਦੇ ਵਿੱਚ ਸੂਈ ਫਸਾ ਦੇ, ਤੇ ਜਦੋਂ ਤੇਰੇ ਝੰਡੇ ਨਾਲ ਜਾਣਗੇ ਤੇ ਨਾਲ ਸੂਈ ਵੀ ਚਲੀ ਜਾਏਗੀ। ਉਹ ਕਹਿੰਦਾ ਮਹਾਰਾਜ ਝੰਡੇ ਤਾਂ ਇੱਥੇ ਹੀ ਰਹਿ ਜਾਣੇ ਆ। ਕਹਿੰਦੇ ਫਿਰ ਜਦੋਂ ਨਾਲ ਨਹੀਂ ਜਾਣਾ ਫਿਰ ਕਾਹਨੂੰ ਲੁੱਟਾਂ ਖੋਹਾਂ ਕਰਨੀਆਂ, ਕਾਹਨੂੰ ਧੋਖੇ ਕਰਨੇ, ਕਾਹਨੂੰ ਕਿਸੇ ਨੂੰ ਲੁੱਟਣ ਦੀ ਫਰੌਤ ਦੇ ਵਿੱਚ ਰਹਿਣਾ ਹਰ ਵਕਤ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਦੇ ਨਾਲ ਧੋਖਾ ਕਰ ਲਈਏ, ਇਹਨੂੰ ਕੋਈ ਗਲਤ ਚੀਜ਼ ਦੇ ਕੇ ਆਪਣੇ ਪੈਸੇ ਕੱਢ ਲਈਏ, ਫਿਰ ਕਾਹਨੂੰ? ਇਸ ਕਰਕੇ ਜਾਣਾ ਤੇ ਹੈ, ਪਰ ਜਿੰਨਾ ਚਿਰ ਜੀਵਨ ਦੇ ਵਿੱਚ ਰਹਿਣਾ ਸੇਵਾ ਕਰਦਿਆਂ ਰਹਿਣਾ, ਲੋਕਾਂ ਦੇ ਭਲਾ ਕਰਦਿਆਂ ਰਹਿਣਾ। ਹਾਂ, ਜਿੱਦਣ ਇਸ ਸੰਸਾਰ ਤੋਂ ਜਾਣਾ ਪੈ ਗਿਆ ਉਸ ਵਕਤ ਤੈਨੂੰ ਉਸ ਵਕਤ ਪਰਮਾਤਮਾ ਦੇ ਰਮਜ ਦੇ ਵਿੱਚ, ਭਾਣੇ ਦੇ ਵਿੱਚ ਰਹਿਣ ਦੀ ਤੇਰੇ ਕੋਲ ਬੁੱਧੀ ਹੋਣੀ ਚਾਹੀਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਸੱਤ ਸੌ ਅੜਤਾਲੀ ਅੰਗ ਤੇ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੋਹੀ ਰਾਗ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਆ। ਆਓ ਆਪਾਂ ਸ਼ਬਦ ਦੇ ਨਾਲ ਜੁੜੀਏ। ਪਹਿਲਾ ਦਾਸ, ਦੂਜੇ ਹਿੱਸੇ 'ਚ ਸਾਰਾ ਜਥਾ, ਤੀਜੇ ਹਿੱਸੇ 'ਚ ਸਾਰੀ ਸੰਗਤ ਪਿਆਰ ਦੇ ਨਾਲ ਸ਼ਬਦ ਦਾ ਗਾਇਨ ਕਰਿਓ। ਦਇਆ ਕਰੋ ਨਾਨਕ ਗੁਣ ਗਾਵੇ, ਮਿੱਠਾ ਲੱਗੈ ਤੇਰਾ ਭਾਣਾ। ਦਇਆ ਕਰੋ ਨਾਨਕ ਗੁਣ ਗਾਵੇ, ਮਿੱਠਾ ਲੱਗੈ ਤੇਰਾ ਭਾਣਾ।
ਦਇਆ ਕਰੋ ਨਾਨਕ ਗੁਣ ਗਾਵੇ,
ਮਿੱਠਾ ਲੱਗੈ ਤੇਰਾ ਭਾਣਾ। ਦਇਆ ਕਰੋ
ਨਾਨਕ ਗੁਣ ਗਾਵੇ,
ਮਿੱਠਾ ਲੱਗੈ ਤੇਰਾ ਭਾਣਾ।
ਜਬ ਕਿਛ ਨਾ ਸੀਓ ਤਬ ਕਿਆ ਕਰਤਾ,
ਜਬ ਕਿਛ ਸੀਓ ਤਬ ਕਿਆ ਕਰਤਾ।
ਜਬ ਕਛ ਨਾ ਸੀਓ ਤਬ ਕਿਆ ਕਰਤਾ,
ਜਬ ਕਛ ਨ ਸੀਓ ਤਬ ਕਿਆ ਕਰਤਾ।
ਕਵਣ ਕਰਮ ਕਰ ਆਇਆ,
ਕਵਨ ਕਰਮ ਕਰ ਆਇਆ।
ਕਵਣ ਕਰਮ ਕਰ ਆਇਆ,
ਕਵਨ ਕਰਮ ਕਰ
ਆਇਆ। ਦਇਆ ਕਰੋ ਨਾਨਕ ਗੁਣ ਗਾਵੇ, ਮਿੱਠਾ
ਲਗੈ
ਤੇਰਾ ਭਾਣਾ। ਦਇਆ ਕਰੋ ਨਾਨਕ ਗੁਣ ਗਾਵੇ,
ਮਿੱਠਾ ਲਗੈ ਤੇਰਾ ਭਾਣਾ।
ਆਪਣਾ ਖੇਲ ਆਪ ਕਰ ਦੇਖੈ,
ਆਪਣਾ ਖੇਲ ਆਪ ਕਰ ਦੇਖੈ।
ਆਪਣਾ ਖੇਲ ਆਪ ਕਰ ਦੇਖੈ,
ਆਪਣਾ ਖੇਲ ਆਪ ਕਰ ਦੇਖੈ।
ਠਾਕੁਰ ਰਚਨ ਰਚਾਇਆ।
ਠਾਕੁਰ ਰਚਨ ਰਚਾਇਆ।
ਹਾਂ, ਠਾਕੁਰ ਰਚਨ ਰਚਾ।